ਸਤਿਕਾਰਯੋਗ ਪਿਆਬੀਓ ਅੱਜ ਫਿਰ ਇੱਕ ਇਹੋ ਜਿਹਾ ਮੁੱਦਾ ਪੰਜਾਬ ਦੇ ਵਿੱਚ ਆਮ ਲੋਕਾਂ ਦੀ ਨਜ਼ਰ ਵਿੱਚ ਹੈ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਅਤੇ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਕਿ ਉਹਨਾਂ ਨੇ ਆਪਣੀ ਫੇਸਬੁੱਕ ਪੇਜ ਤੇ ਹੀ ਪੋਸਟ ਪਾਈ ਸੀ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ ਜੀ ਔਰ ਸਾਬਕਾ ਲੋਕ ਸਭਾ ਮੈਂਬਰ ਨੇ ਔਰ ਮੌਜੂਦਾ ਵਿਧਾਇਕ ਨੇ ਉਹਦੇ ਵਿੱਚ ਜਿਹੜਾ ਉਹਨਾਂ ਨੇ ਪ੍ਰੋਗਰਾਮ ਤਰਨਤਨ ਚੋਣ ਰੈਲੀ ਦੇ ਦੌਰਾਨ ਕੀਤਾ ਔਰ ਜਿਹਦੇ ਵਿੱਚ ਉਹਨਾਂ ਨੇ ਖੁਦ ਆਪ ਸੰਬੋਧਨ ਕੀਤਾ ਹੈ ਔਰ ਸਟੇਜ ਦੇ ਉੱਤੇ ਵੱਡੇ ਵੱਡੇ ਆਗੂ ਜਿਹੜੇ ਨੇ ਉਹ ਸਾਡੇ ਵਿੱਚ ਬੈਠੇ ਨਜ਼ਰ ਆਪਾਂ ਦੇਖ ਸਕਦੇ ਆ ਰਹੇ ਆ। ਲੇਕਿਨ ਇਹਦੇ ਵਿੱਚ ਬਹੁਤ ਵੱਡੀ ਇੱਕ ਊਨਤਾਈ ਗਲਤੀ ਜਿਹੜੀ ਆ ਉਹ ਪ੍ਰਬੰਧਕਾਂ ਵੱਲੋਂ ਕੀਤੀ ਗਈ ਆ ਕਿ ਬਾਬਾ ਜੀਵਨ ਸਿੰਘ ਜੀ ਜਿਨ੍ਹਾਂ ਨੂੰ ਇਤਿਹਾਸ ਵਿੱਚ ਪਾਈ ਜਾਂਦਾ ਜੀ ਰੰਗਰੇਟਾ ਗੁਰੂ ਦਾ ਬੇਟਾ ਕਰਕੇ ਯਾਦ ਕੀਤਾ ਜਾਂਦਾ ਔਰ ਨੌਵੀਂ ਪਾਸਾਈ ਦਾ ਸ਼ੀਸ ਇਹ ਇਸ ਚੋਣ ਰੈਲੀ ਦੇ ਵਿੱਚ ਵਰਤਿਆ ਗਿਆ ਜੇਦੀ ਖਬਰ ਅੱਜ ਅਖਬਾਰ 'ਚ ਲੱਗੀ ਆ ਕਿ ਸਿਆਸੀ ਲਾਹੇ ਦੀ ਨਾਲ ਅ ਗੁਰੂ ਸਾਹਿਬ ਦੀਆਂ ਤਸਵੀਰਾਂ ਵਰਤਣ ਦਾ ਜਿਹੜਾ ਹੈਗਾ ਇਹਨਾਂ ਨੇ ਕਾਰਾ ਕੀਤਾ ਆ ਉਸ ਲੜੀ ਦੇ ਵਿੱਚ ਵੱਖ-ਵੱਖ ਸੋਸ਼ਲ ਮੀਡੀਆ ਟੀਵੀ ਅਖਬਾਰਾਂ ਔਰ ਖੁਦ ਮਾਨਜੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੀ ਫੇਸਬੁੱਕ ਪੇਜ ਅਨੁਸੂਚਿਤ ਜਾਤੀ ਵਰਗਾਂ ਦੇ ਧਰਮ ਸਥਾਨਾਂ ਪਵਿੱਤਰ ਸਥਾਨਾਂ ਅਤੇ ਸੂਚਿਤ ਜਾਤੀ ਵਰਗਾ ਨਾਲ ਸੰਬੰਧਤ ਗੁਰੂਆਂ ਮਹਾਪੁਰਸ਼ਾਂ ਔਰ ਬਾਣੀ ਆਦੀ ਜਿਹੜੀਆਂ ਵੀ ਚੀਜ਼ਾਂ ਸਨਮਾਨ ਦੀਆਂ ਪ੍ਰਤੀਕ ਹਨ ਜਿਵੇਂ ਬਾਬਾ ਜੀਵਨ ਸਿੰਘ ਜੀ ਗਰੀਬਾਂ ਦੇ ਨਿਮਾਣੇ ਨਿਆਸਰੀ ਲੋਕਾਂ ਦੇ ਸਨਮਾਨ ਦੇ ਪ੍ਰਤੀਕ ਨੇ ਉਹਨਾਂ ਦੀ ਜਿਹੜੀ ਵਰਤੋਂ ਤਸਵੀਰ ਦੀ ਜਿਹੜੀ ਇਹਨਾਂ ਵੱਲੋਂ ਕੀਤੀ ਗਈ ਆ ਉਹ ਅਪੱਤੀਜਨਕ ਤਰੀਕਾ ਆ ਕਿਉਂਕਿ ਤਸਵੀਰ ਦੇ ਉੱਪਰ ਉਮੀਦਵਾਰ ਤਰੰਤਾਰਨ ਤੋਂ ਕਾਂਗਰਸ ਤੇ ਕਰਨਬੀਰ ਸਿੰਘ ਬੁਰਸਾ ਉਹਨਾਂ ਦੀ ਫੋਟੋ ਲੱਗੀ ਆ ਪ੍ਰਿੰਕਾ ਗਾਂਧੀ ਜੀ ਸੋਨੀਆ ਗਾਂਧੀ ਜੀ ਖੜਗੇ ਸਾਹ ਬੀਨੂ ਗੋਪਾਲ ਜੀ ਰਾਜਾ ਬੜਿੰਗ ਜੀ ਖੋਦ ਪ੍ਰਤਾਪ ਬਾਜਬਾ ਜੀ ਵਗੈਰਾ ਵਗੈਰਾ ਵੱਡੀ ਲੜੀ ਆ ਇੱਡਾ ਵੱਡਾ ਅਪੱਤੀ ਜਨਕ ਕੇ ਗੁਰੂਆਂ ਮਹਾਪੁਰਸ਼ਾਂ ਤੋਂ ਉੱਪਰ ਅਸੀਂ ਕਿੱਦਾਂ ਹੋ ਗਏ ਇਹਦੇ ਲਈ ਜਿਹੜੀਆਂ ਅ ਅਸੀਂ ਜਿੱਥੇ ਚੋਣ ਕੋਡ ਆਫ ਕੰਡਕਟ ਦੀ ਲੰਘਣਾ ਆ ਉਥੇ ਇਹ ਦਾਇਰਾ ਜਿਹੜਾ ਆ ਐਸ ਸੀ ਐਸਟੀ ਪ੍ਰੋਵੈਂਸ਼ਨ ਆਫ ਐਟ੍ਰੋਸਿਟੀ ਐਕਟ 89 ਉਹਦੇ ਦਾਰੇ ਚ ਵੀ ਇਹ ਗੱਲ ਆਉਂਦੀ ਆ ਇਸ ਲੜੀ ਦੇ ਵਿੱਚ ਅਸੀਂ ਸੰਬੰਧਿਤ ਡਿਪਟੀ ਕਮਿਸ਼ਨਰ ਚੋਣ ਜਾਬਤਾ ਖਤਮ ਹੋਣ ਤੋਂ ਬਾਅਦ ਉਹ ਇਸ ਗੱਲ ਤੇ ਜਵਾਬ ਦੇਣਗੇ ਕਿ ਮਾਡਲ ਕੋਡ ਆਫ ਕੰਟਰੈਕਟ ਦੇ ਤਹਿਤ ਕੀ ਕਾਰਵਾਈ ਕੀਤੀ ਔਰ ਜਿਹੜਾ ਐਸ ਸੀ ਐਸਟੀ ਦਾ ਪ੍ਰੋਵੈਂਸ਼ਨ ਐਕਟ ਆ ਉਹਦੇ ਤਹਿਤ ਇੱਥੇ ਇਹਨੂੰ ਕਿੱਦਾਂ ਡੀਲ ਕੀਤਾ ਗਿਆ ਔਰ ਇਸ ਦਾ ਪੱਖ ਰੱਖਣ ਲਈ ਕਿਉਂਕਿ ਪੂਰੀ ਮੰਚ ਦੇ ਉੱਤੇ ਜਿਹੜੇ ਸਭ ਤੋਂ ਸੀਨੀਅਰ ਲੀਡਰ ਸੀ ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਸੀਗੇ ਉਹ ਆਪਣਾ ਪੱਖ ਰੱਖ ਸਕਦੇ ਆ ਉਹਨਾਂ ਨੂੰ ਰੱਖਣ ਦਾ ਮੌਕਾ ਦਿੱਤਾ ਜਾਂਦਾ ਲਿਖਤੀ ਔਰ ਪੇਸ਼ ਹੋ ਕੇ ਨਿੱਜੀ ਤੌਰ ਤੇ ਉਹਨਾਂ ਨੂੰ ਵੀ ਚਿੱਠੀ ਕੱਢੀ ਆ ਕਿ ਉਹ ਆਪਣਾ 10 ਤਰੀਕ 10 ਨਵੰਬਰ ਨੂੰ ਆਪਣਾ ਪੱਖ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਦਫ਼ਤਰ ਚ ਮੁੱਖ ਸਕੱਤਰ ਚੰਡੀਗੜ੍ਹ ਵਿਖੇ ਆ ਕੇ ਰੱਖਣ ਧੰਨਵਾਦ ਜੀ